ਸਿਰਫ ਛੇ ਲੱਖ ਰੁਪਏ ਦੀ ਬਜਟ ਦੇ ਨਾਲ ਬਣੀ ਇਸ ਫਿਲਮ ਨੇ ਕਮਾਏ ਸਨ ਅੱਠ ਸੌ ਕਰੋੜ। ਹਜੇ ਤੱਕ ਵੀ ਨਹੀਂ ਟੁੱਟਿਆ ਇਹ ਰਿਕਾਰਡ। ਤੁਸੀਂ ਦੇਖ ਰਹੇ ਹੋ ਜੀ bollywood ਤੇ bollywood ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਨੇ ਜਿਨ੍ਹਾਂ ਦਾ ਬਜਟ ਘੱਟ ਹੈ, ਪਰ ਕਮਾਈ ਦੇ ਮਾਮਲੇ ਵਿੱਚ ਉਹਨਾਂ ਨੇ ਰਿਕਾਰਡ ਤੋੜ ਦਿੱਤੇ ਨੇ। ਇਸ ਸੂਚੀ ਦੇ ਵਿੱਚ ਇੱਕ ਹੀ ਨਹੀਂ ਸਗੋਂ ਹੋਰ ਵੀ ਕਈ ਫਿਲਮਾਂ ਨੇ, ਜਿਵੇਂ ਕਿ ਦਾ ਕੇਰਲਾ ਸਟੋਰੀ, ਦਾ ਕਸ਼ਮੀਰ ਫਾਈਲਸ, ਕਹੋ ਨਾ ਪਿਆਰ ਹੈ, ਗੈਂਗ ਆਫ ਵਾਸੇਪੁਰ ਆਦਿ। ਇਸ ਦੇ ਨਾਲ ਹੀ hollywood ਫਿਲਮਾਂ ਅਕਸਰ ਆਪਣੇ ਹਾਈ ਬਜਟ ਕਾਰਨ ਖਬਰਾਂ ਦੇ ਵਿੱਚ ਰਹਿੰਦੀਆਂ ਨੇ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ hollywood ਫਿਲਮ ਬਾਰੇ ਦੱਸਣ ਜਾ ਰਹੇ ਹਾਂ ਜਿਸ ਦਾ ਬਜਟ ਸਿਰਫ ਛੇ ਲੱਖ ਰੁਪਏ ਸੀ, ਪਰ ਕਮਾਈ ਨੇ ਸਾਰੇ ਰਿਕਾਰਡ ਤੋੜਦੇ ਹੋਏ ਅੱਠ ਸੌ ਕਰੋੜ ਦੀ ਕਮਾਈ ਕੀਤੀ। ਅਸੀਂ ਜਿਸ ਫਿਲਮ ਬਾਰੇ ਅੱਜ ਗੱਲ ਕਰ ਰਹੇ ਹਾਂ, ਉਹ hollywood ਫਿਲਮ ਪੈਰਾਨੋਰਮਲ ਐਕਟੀਵਿਟੀ ਹੈ, ਜੋ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਰਿਲੀਜ਼ ਹੋਈ ਸੀ। ਇਹ ਇੱਕ ਅਜਿਹੀ ਡਰਾਉਣੀ ਫਿਲਮ ਹੈ ਜਿਸ ਨੂੰ ਦੇਖਣ ਤੋਂ ਬਾਅਦ ਹਰ ਕੋਈ ਡਰ ਮਹਿਸੂਸ ਕਰਦਾ ਹੈ। ਇਹ ਫਿਲਮ ਓਰੇਨ ਬੇਲੀ ਦੁਆਰਾ ਬਣਾਈ ਗਈ ਸੀ, ਜਿਸ ਨੇ ਇਸ ਫਿਲਮ ਦੀ ਕਹਾਣੀ ਵੀ ਲਿਖੀ ਸੀ। ਮੀਡੀਆ ਰਿਪੋਰਟਸ ਦੇ ਅਨੁਸਾਰ ਇਸ ਨੂੰ ਹੈਂਡਹੈਲਡ ਕੈਮਰਿਆਂ ਤੇ ਸੀਸੀਟੀਵੀ ਕੈਮਰਿਆਂ ਦੀ ਵਰਤੋਂ ਕਰਕੇ ਸ਼ੂਟ ਕੀਤਾ ਗਿਆ ਸੀ। ਇਸ ਫਿਲਮ ਦਾ ਬਜਟ ਪੰਦਰਾਂ ਹਜ਼ਾਰ ਡਾਲਰ ਯਾਨੀ ਕਿ ਛੇ ਲੱਖ ਰੁਪਏ ਸੀ, ਜੋ ਕਿ ਫਿਲਮ ਦੇ ਕਰੂ ਮੈਂਬਰਾਂ ਤੇ ਕਲਾਕਾਰਾਂ ਦੀ ਬਦੌਲਤ ਸੀ। ਇਹ ਫਿਲਮ ਸਿਰਫ ਛੇ ਲੱਖ ਰੁਪਏ ਦੇ ਵਿੱਚ ਬਣੀ ਸੀ ਅਤੇ ਇਸ ਨੇ ਇੰਨੀ ਹਲਚਲ ਮਚਾ ਦਿੱਤੀ ਕਿ ਇਸ ਨੇ ਬਾਕਸ ਆਫਿਸ ਨੂੰ ਵੀ ਹਿਲਾ ਕੇ ਰੱਖ ਦਿੱਤਾ। ਫਿਲਮ ਦਾ ਕਲੈਕਸ਼ਨ ਇੱਕ ਸੌ ਤਰਾਨਵੇਂ ਮਿਲੀਅਨ ਯਾਨੀ ਕਿ ਅੱਠ ਸੌ ਕਰੋੜ ਰੁਪਏ ਸੀ। ਫਿਲਮ ਦੇ ਬਜਟ ਅਤੇ ਕਲੈਕਸ਼ਨ ਦੇ ਵਿੱਚ ਇੰਨਾ ਵੱਡਾ ਅੰਤਰ ਸੀ ਕਿ ਨਿਰਮਾਤਾ ਅਮੀਰ ਹੋ ਗਏ। ਫਿਲਮ ਦੀ ਅਥਾਹ ਸਫਲਤਾ ਨੇ ਨਿਰਮਾਤਾਵਾਂ ਨੂੰ ਫਿਲਮ ਦਾ ਸੀਕੁਅਲ ਬਣਾਉਣ ਦਾ ਵੀ ਵਿਚਾਰ ਦਿੱਤਾ, ਜੋ ਕਿ ਸਫਲ ਵੀ ਰਿਹਾ। ਹੁਣ ਤੱਕ ਇਸ ਫਿਲਮ ਦੇ ਸੱਤ ਸੀਕੁਅਲ ਬਣ ਚੁੱਕੇ ਨੇ। ਫਿਲਮ ਦੀ ਸਫਲਤਾ ਨੂੰ ਦੇਖਦੇ ਹੋਏ ਨਿਰਮਾਤਾਵਾਂ ਨੇ ਇੱਕ ਤੋਂ ਬਾਅਦ ਇੱਕ ਸੱਤ ਸੀਕੁਅਲ ਬਣਾਏ। ਫਿਲਮ ਦੇ ਸੱਤਵੇਂ ਸੀਕੁਅਲ ਨੂੰ ਬਣਾਉਣ ਲਈ ਅਠਾਈ ਮਿਲੀਅਨ ਡਾਲਰ ਯਾਨੀ ਕਿ ਦੋ ਸੌ ਤੀਹ ਕਰੋੜ ਰੁਪਏ ਦੀ ਲਾਗਤ ਆਈ ਅਤੇ ਕਮਾਈ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਇਤਿਹਾਸ ਰਚ ਦਿੱਤਾ। ਇਸ ਫਿਲਮ ਦੇ ਸਾਰੇ ਸੀਕੁਅਲਾਂ ਦੀ ਕੁੱਲ ਕਮਾਈ ਲਗਭਗ ਅੱਠ ਸੌ ਨੱਬੇ ਮਿਲੀਅਨ ਡਾਲਰ ਯਾਨੀ ਕਿ ਤਿਹੱਤਰ ਸੌ ਵੀਹ ਕਰੋੜ ਰੁਪਏ ਸੀ। ਪੈਰਾਨੋਰਮਲ ਐਕਟੀਵਿਟੀ ਫਰੈਂਚਾਈਜ਼ੀ ਦੀ ਪਹਿਲੀ ਫਿਲਮ ਦੋ ਹਜ਼ਾਰ ਸੱਤ ਵਿੱਚ, ਦੂਜੀ ਫਿਲਮ ਦੋ ਹਜ਼ਾਰ ਦਸ ਵਿੱਚ, ਤੀਜੀ ਫਿਲਮ ਦੋ ਹਜ਼ਾਰ ਗਿਆਰਾਂ ਵਿੱਚ, ਚੌਥੀ ਫਿਲਮ ਦੋ ਹਜ਼ਾਰ ਬਾਰਾਂ ਵਿੱਚ, ਪੰਜਵੀਂ ਫਿਲਮ ਦੋ ਹਜ਼ਾਰ ਚੌਦਾਂ ਵਿੱਚ, ਛੇਵੀਂ ਫਿਲਮ ਦੋ ਹਜ਼ਾਰ ਪੰਦਰਾਂ ਵਿੱਚ ਅਤੇ ਆਖਰੀ ਯਾਨੀ ਕਿ ਸੱਤਵੀਂ ਦੋ ਹਜ਼ਾਰ ਇੱਕੀ ਦੇ ਵਿੱਚ ਰਿਲੀਜ਼ ਹੋਈ ਸੀ।